ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਿੰਨ ਚਾਰ ਦਿਨ ਹੋ ਗਏ ਆ, ਅ, ਜਿਹੜੇ ਗਾਇਕ ਨੇ ਜਸਵਿੰਦਰ ਬਰਾੜ ਜੀ, ਇਹਨਾਂ ਦੀ ਵੀਡੀਓ ਕਾਫੀ ਅ, ਲੋਕ ਅ, ਪੁੱਠੀਆਂ ਸਿੱਧੀਆਂ ਬਣਾ ਕੇ ਤੇ ਮਜ਼ਾਕ ਬਣਾ ਰਹੇ ਆ। ਹੁਣ ਤੇ ਚਲੋ ਉਹਨਾਂ ਦੀ ਧੀ ਭੈਣ ਤੇ ਵੀ ਆ ਗਏ ਨੇ, ਠੀਕ ਹੈ। ਸੋਹਣੀ ਮਾਨਸਿਕਤਾ ਸਾਡੇ ਪੰਜਾਬੀਆਂ ਦੀ, ਬਹੁਤ ਖੂਬ ਨਾਮ ਰੋਸ਼ਨ ਕਰ ਰਹੇ ਹੋ ਤੁਸੀਂ ਪੰਜਾਬ ਦਾ, ਇੱਕ ਧੀ ਭੈਣ ਦੀ ਇੱਜ਼ਤ ਨੂੰ ਨਿਲਾਮ ਕਰਕੇ, ਠੀਕ ਹੈ। ਤੇ ਕਦੀ ਕਹਿ ਰਹੇ ਹੋ ਕਿ ਤੁਹਾਡੀ ਜਿਹੜੀ ਧੀ ਆ ਨਜਾਇਜ਼ ਔਲਾਦ ਆ, ਡੀਐਨਏ ਟੈਸਟ ਕਰਾਓ। ਯਾਰ, ਕੌਣ ਹੁੰਦੇ ਤੁਸੀਂ, ਪਹਿਲਾਂ ਮੈਨੂੰ ਦੱਸੋ, ਠੀਕ ਹੈ? ਤੁਸੀਂ ਆਪ ਲੀਗਲ ਹੈਗੇ ਜੇ? ਤੁਹਾਨੂੰ ਆਪਣੇ ਆਪ ਦਾ ਪਤਾ ਹੈ? ਜਿਹੜੇ ਪੁੱਛ ਰਹੇ ਆ, ਪਹਿਲਾਂ ਆਪਣਾ ਡੀਐਨਏ ਚੈੱਕ ਕਰਾ ਕੇ ਆਓ ਕਿ ਅਸੀਂ ਜਾਇਜ਼ ਹੈਗੇ ਆ, ਠੀਕ ਹੈ। ਤੁਸੀਂ ਵੀ ਉਸੇ ਮਾਂ ਦੀ ਕੁੱਖ 'ਚ ਜਨਮ ਲਏ ਹੋ, ਠੀਕ ਹੈ। ਤੁਸੀਂ ਕੋਈ ਪ੍ਰਗਟ ਨਹੀਂ ਹੋਏ, ਤੁਸੀਂ ਡਾਊਨਲੋਡ ਨਹੀਂ ਹੋਏ ਕਿਤੇ, ਤੁਸੀਂ ਵੀ ਇੱਕ ਔਰਤ ਦੀ ਕੁੱਖ 'ਚ ਜਨਮ ਲਿਆ ਆ। ਸੋ ਇੱਕ ਔਰਤ ਦੀ ਇੱਜ਼ਤ ਕਰਨਾ ਸਿੱਖੋ, ਠੀਕ ਹੈ। ਜਿਸ ਗੁਰੂ ਨਾਨਕ ਸਾਹਿਬ ਜੀ ਨੇ ਔਰਤ ਨੂੰ ਇੱਕ ਮਹਾਨ ਦਰਜਾ ਦਿੱਤਾ, ਠੀਕ ਹੈ, ਅਸੀਂ ਉਹੀ ਔਰਤ ਨੂੰ, ਉਹੀ ਇੱਕ ਮਾਂ ਨੂੰ, ਇੱਕ ਧੀ ਨੂੰ ਅਸੀਂ ਯਾਰ ਉਹਨਾਂ ਦੀ ਇੱਜ਼ਤ ਨਾਲ ਖੇਡ ਰਹੇ ਹਾਂ। ਪੰਜਾਬ ਇਦਾਂ ਦਾ ਨਹੀਂ ਸੀ, ਠੀਕ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਿੱਖ ਕੌਮ ਜਿਹੜੀ ਹੈ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਸਤੇ ਜਾਣੀ ਜਾਂਦੀ ਆ, ਉਹਨਾਂ ਦੀ ਇੱਜ਼ਤ ਤਾੜ-ਤਾੜ ਕਰਨ ਵਾਸਤੇ ਨਹੀਂ ਆ। ਪੰਜਾਬ ਇਦਾਂ ਦਾ ਨਹੀਂ ਆ, ਠੀਕ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਮਾਤਾ ਜੀ ਨੂੰ ਵੀ ਕਿ ਕਿਸੇ ਕੁੱਤੇ ਬਿੱਲੀ ਦਾ ਰਿਪਲਾਈ ਨਹੀਂ ਕਰਨਾ, ਆਪਣੀ ਜ਼ਿੰਦਗੀ ਜੀਓ, ਆਪਣੇ ਪਰਿਵਾਰ ਨੂੰ ਸਮਾਂ ਦਿਓ। ਤੇ ਜਿਹੜੇ ਕਹਿੰਦੇ ਆ ਨਾ ਤੁਹਾਨੂੰ ਕੋਈ ਧਮਕੀ ਦਿੰਦੇ ਆ ਜਾਂ ਤੁਹਾਨੂੰ ਕੋਈ ਫੋਨ ਕਾਲ ਕਰਦੇ ਆ, ਸਾਨੂੰ ਦੱਸੋ, ਅਸੀਂ ਬੈਠੇ ਆ, ਠੀਕ ਹੈ। ਮਾਤਾ ਜੀ ਨੂੰ ਬੇਨਤੀ ਹੈ ਕਿ ਜੇ ਕੋਈ ਤੰਗ ਪਰੇਸ਼ਾਨ ਕਰਦਾ, ਸਾਨੂੰ ਦੱਸੋ, ਫਿਰ ਅਸੀਂ ਜਾਣੇ, ਸਾਡਾ ਕੰਮ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਿੰਨ ਚਾਰ ਦਿਨ ਹੋ ਗਏ ਆ, ਅ, ਜਿਹੜੇ ਗਾਇਕ ਨੇ ਜਸਵਿੰਦਰ ਬਰਾੜ ਜੀ, ਇਹਨਾਂ ਦੀ ਵੀਡੀਓ ਕਾਫੀ ਅ, ਲੋਕ ਅ, ਪੁੱਠੀਆਂ ਸਿੱਧੀਆਂ ਬਣਾ ਕੇ ਤੇ ਮਜ਼ਾਕ ਬਣਾ ਰਹੇ ਆ। ਹੁਣ ਤੇ ਚਲੋ ਉਹਨਾਂ ਦੀ ਧੀ ਭੈਣ ਤੇ ਵੀ ਆ ਗਏ ਨੇ, ਠੀਕ ਹੈ। ਸੋਹਣੀ ਮਾਨਸਿਕਤਾ ਸਾਡੇ ਪੰਜਾਬੀਆਂ ਦੀ, ਬਹੁਤ ਖੂਬ ਨਾਮ ਰੋਸ਼ਨ ਕਰ ਰਹੇ ਹੋ ਤੁਸੀਂ ਪੰਜਾਬ ਦਾ, ਇੱਕ ਧੀ ਭੈਣ ਦੀ ਇੱਜ਼ਤ ਨੂੰ ਨਿਲਾਮ ਕਰਕੇ, ਠੀਕ ਹੈ। ਤੇ ਕਦੀ ਕਹਿ ਰਹੇ ਹੋ ਕਿ ਤੁਹਾਡੀ ਜਿਹੜੀ ਧੀ ਆ ਨਜਾਇਜ਼ ਔਲਾਦ ਆ, ਡੀਐਨਏ ਟੈਸਟ ਕਰਾਓ। ਯਾਰ, ਕੌਣ ਹੁੰਦੇ ਤੁਸੀਂ, ਪਹਿਲਾਂ ਮੈਨੂੰ ਦੱਸੋ, ਠੀਕ ਹੈ। ਤੁਸੀਂ ਆਪ ਲੀਗਲ ਹੈਗੇ ਜੇ? ਤੁਹਾਨੂੰ ਆਪਣੇ ਆਪ ਦਾ ਪਤਾ ਹੈ? ਜਿਹੜੇ ਪੁੱਛ ਰਹੇ ਆ, ਪਹਿਲਾਂ ਆਪਣਾ ਡੀਐਨਏ ਚੈੱਕ ਕਰਾ ਕੇ ਆਓ ਕਿ ਅਸੀਂ ਜਾਇਜ਼ ਹੈਗੇ ਆ, ਠੀਕ ਹੈ। ਤੁਸੀਂ ਵੀ ਉਸੇ ਮਾਂ ਦੀ ਕੁੱਖ 'ਚ ਜਨਮ ਲਏ ਹੋ, ਠੀਕ ਹੈ। ਤੁਸੀਂ ਕੋਈ ਪ੍ਰਗਟ ਨਹੀਂ ਹੋਏ, ਤੁਸੀਂ ਡਾਊਨਲੋਡ ਨਹੀਂ ਹੋਏ ਕਿਤੇ, ਤੁਸੀਂ ਵੀ ਇੱਕ ਔਰਤ ਦੀ ਕੁੱਖ 'ਚ ਜਨਮ ਲਿਆ ਆ। ਸੋ ਇੱਕ ਔਰਤ ਦੀ ਇੱਜ਼ਤ ਕਰਨਾ ਸਿੱਖੋ, ਠੀਕ ਹੈ। ਜਿਸ ਗੁਰੂ ਨਾਨਕ ਸਾਹਿਬ ਜੀ ਨੇ ਔਰਤ ਨੂੰ ਇੱਕ ਮਹਾਨ ਦਰਜਾ ਦਿੱਤਾ, ਠੀਕ ਹੈ, ਅਸੀਂ ਉਹੀ ਔਰਤ ਨੂੰ, ਉਹੀ ਇੱਕ ਮਾਂ ਨੂੰ, ਇੱਕ ਧੀ ਨੂੰ ਅਸੀਂ ਯਾਰ ਉਹਨਾਂ ਦੀ ਇੱਜ਼ਤ ਨਾਲ ਖੇਡ ਰਹੇ ਹਾਂ। ਪੰਜਾਬ ਇਦਾਂ ਦਾ ਨਹੀਂ ਸੀ, ਠੀਕ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਿੱਖ ਕੌਮ ਜਿਹੜੀ ਹੈ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਸਤੇ ਜਾਣੀ ਜਾਂਦੀ ਆ, ਉਹਨਾਂ ਦੀ ਇੱਜ਼ਤ ਤਾੜ-ਤਾੜ ਕਰਨ ਵਾਸਤੇ ਨਹੀਂ ਆ। ਪੰਜਾਬ ਇਦਾਂ ਦਾ ਨਹੀਂ ਆ, ਠੀਕ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਮਾਤਾ ਜੀ ਨੂੰ ਵੀ ਕਿ ਕਿਸੇ ਕੁੱਤੇ ਬਿੱਲੀ ਦਾ ਰਿਪਲਾਈ ਨਹੀਂ ਕਰਨਾ, ਆਪਣੀ ਜ਼ਿੰਦਗੀ ਜੀਓ, ਆਪਣੇ ਪਰਿਵਾਰ ਨੂੰ ਸਮਾਂ ਦਿਓ। ਤੇ ਜਿਹੜੇ ਕਹਿੰਦੇ ਆ ਨਾ ਤੁਹਾਨੂੰ ਕੋਈ ਧਮਕੀ ਦਿੰਦੇ ਆ ਜਾਂ ਤੁਹਾਨੂੰ ਕੋਈ ਫੋਨ ਕਾਲ ਕਰਦੇ ਆ, ਸਾਨੂੰ ਦੱਸੋ, ਅਸੀਂ ਬੈਠੇ ਆ, ਠੀਕ ਹੈ। ਮਾਤਾ ਜੀ ਨੂੰ ਬੇਨਤੀ ਹੈ ਕਿ ਜੇ ਕੋਈ ਤੰਗ ਪਰੇਸ਼ਾਨ ਕਰਦਾ, ਸਾਨੂੰ ਦੱਸੋ, ਫਿਰ ਅਸੀਂ ਜਾਣੇ, ਸਾਡਾ ਕੰਮ ਜਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤਿੰਨ ਚਾਰ ਦਿਨ ਹੋ ਗਏ ਆ, ਅ, ਜਿਹੜੇ ਗਾਇਕ ਨੇ ਜਸਵਿੰਦਰ ਬਰਾੜ ਜੀ, ਇਹਨਾਂ ਦੀ ਵੀਡੀਓ ਕਾਫੀ ਅ, ਲੋਕ ਅ, ਪੁੱਠੀਆਂ ਸਿੱਧੀਆਂ ਬਣਾ ਕੇ ਤੇ ਮਜ਼ਾਕ ਬਣਾ ਰਹੇ ਆ। ਹੁਣ ਤੇ ਚਲੋ ਉਹਨਾਂ ਧੀ ਭੈਣ ਤੇ ਵੀ ਆ ਗਏ ਨੇ, ਠੀਕ ਹੈ। ਸੋਹਣੀ ਮਾਨਸਿਕਤਾ ਸਾਡੇ ਪੰਜਾਬੀਆਂ ਦੀ, ਬਹੁਤ ਖੂਬ ਨਾਮ ਰੋਸ਼ਨ ਕਰ ਰਹੇ ਹੋ ਤੁਸੀਂ ਪੰਜਾਬ ਦਾ, ਇੱਕ ਧੀ ਭੈਣ ਦੀ ਇੱਜ਼ਤ ਨੂੰ ਨਿਲਾਮ ਕਰਕੇ, ਠੀਕ ਹੈ। ਤੇ ਕਦੀ ਕਹਿ ਰਹੇ ਹੋ ਕਿ ਤੁਹਾਡੀ ਜਿਹੜੀ ਧੀ ਆ ਨਜਾਇਜ਼ ਔਲਾਦ ਦਾ, ਡੀਐਨਏ ਟੈਸਟ ਕਰਾਓ। ਯਾਰ, ਕੌਣ ਹੁੰਦੇ ਤੁਸੀਂ, ਪਹਿਲਾਂ ਮੈਨੂੰ ਦੱਸੋ, ਠੀਕ ਹੈ? ਤੁਸੀਂ ਆਪ ਲੀਗਲ ਹੈਗੇ ਜੇ? ਤੁਹਾਨੂੰ ਆਪਣੇ ਆਪ ਦਾ ਪਤਾ ਹੈ? ਜਿਹੜੇ ਪੁੱਛ ਰਹੇ ਆ, ਪਹਿਲਾਂ ਆਪਣਾ ਡੀਐਨਏ ਚੈੱਕ ਕਰਾ ਕੇ ਆਓ ਕਿ ਅਸੀਂ ਜਾਇਜ਼ ਹੈਗੇ ਆ, ਠੀਕ ਹੈ। ਤੁਸੀਂ ਵੀ ਉਸੇ ਮਾਂ ਦੀ ਕੁੱਖ 'ਚ ਜਨਮ ਲਏ ਹੋ, ਠੀਕ ਹੈ। ਤੁਸੀਂ ਕੋਈ ਪ੍ਰਗਟ ਨਹੀਂ ਹੋਏ, ਤੁਸੀਂ ਡਾਊਨਲੋਡ ਨਹੀਂ ਹੋਏ ਕਿਤੇ, ਤੁਸੀਂ ਵੀ ਇੱਕ ਔਰਤ ਦੀ ਕੁੱਖ 'ਚ ਜਨਮ ਲਿਆ ਆ। ਸੋ ਇੱਕ ਔਰਤ ਦੀ ਇੱਜ਼ਤ ਕਰਨਾ ਸਿੱਖੋ, ਠੀਕ ਹੈ। ਜਿਸ ਗੁਰੂ ਨਾਨਕ ਸਾਹਿਬ ਜੀ ਨੇ ਔਰਤ ਨੂੰ ਇੱਕ ਮਹਾਨ ਦਰਜਾ ਦਿੱਤਾ, ਠੀਕ ਹੈ, ਅਸੀਂ ਉਹੀ ਔਰਤ ਨੂੰ, ਉਹੀ ਇੱਕ ਮਾਂ ਨੂੰ, ਇੱਕ ਧੀ ਨੂੰ ਅਸੀਂ ਯਾਰ ਉਹਨਾਂ ਦੀ ਇੱਜ਼ਤ ਨਾਲ ਖੇਡ ਰਹੇ ਹਾਂ। ਪੰਜਾਬ ਇਦਾਂ ਦਾ ਨਹੀਂ ਸੀ, ਠੀਕ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਿੱਖ ਕੌਮ ਜਿਹੜੀ ਹੈ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਸਤੇ ਜਾਣੀ ਜਾਂਦੀ ਆ, ਉਹਨਾਂ ਦੀ ਇੱਜ਼ਤ ਤਾੜ-ਤਾੜ ਕਰਨ ਵਾਸਤੇ ਨਹੀਂ ਆ। ਪੰਜਾਬ ਇਦਾਂ ਦਾ ਨਹੀਂ ਆ, ਠੀਕ ਹੈ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਮਾਤਾ ਜੀ ਨੂੰ ਵੀ ਕਿ ਕਿਸੇ ਕੁੱਤੇ ਬਿੱਲੀ ਦਾ ਰਿਪਲਾਈ ਨਹੀਂ ਕਰਨਾ, ਆਪਣੀ ਜ਼ਿੰਦਗੀ ਜੀਓ, ਆਪਣੇ ਪਰਿਵਾਰ ਨੂੰ ਸਮਾਂ ਦਿਓ। ਤੇ ਜਿਹੜੇ ਕਹਿੰਦੇ ਆ ਨਾ ਤੁਹਾਨੂੰ ਕੋਈ ਧਮਕੀ ਦਿੰਦੇ ਆ ਜਾਂ ਤੁਹਾਨੂੰ ਕੋਈ ਫੋਨ ਕਾਲ ਕਰਦੇ ਆ, ਸਾਨੂੰ ਦੱਸੋ, ਅਸੀਂ ਬੈਠੇ ਆ, ਠੀਕ ਹੈ। ਮਾਤਾ ਜੀ ਨੂੰ ਬੇਨਤੀ ਹੈ ਕਿ ਜੇ ਕੋਈ ਤੰਗ ਪਰੇਸ਼ਾਨ ਕਰਦਾ, ਸਾਨੂੰ ਦੱਸੋ, ਫਿਰ ਅਸੀਂ ਜਾਣੇ, ਸਾਡਾ ਕੰਮ ਜਾਣੇ।